ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਰੋਡੇ ਪਿੰਡ ਦੇ ਵਿੱਚ, ਸੰਤਾਂ ਦੇ ਕੋਠਿਆਂ ਦੇ ਵਿੱਚ, ਬਾਈ ਸੁਖਮੰਦਰ ਸਿੰਘ ਦੇ ਘਰ ਦੇ ਵਿੱਚ। ਵੱਡਾ ਨਾਮ ਆ ਵਪਾਰ ਲੈਣ ਦੇ ਵਿੱਚ ਮਿੱਤਰੋ, ਤੇ ਲੰਮੇ ਸਮੇਂ ਤੋਂ ਇਸ ਕਿੱਤੇ ਦੇ ਨਾਲ ਬਾਈ ਸਾਡਾ ਜੁੜਿਆ ਹੋਇਆ ਵਾ। ਅੱਜ ਫੇਰ ਤੁਹਾਡੇ ਲਈ ਜਾਨਵਰ ਤਾਂ ਵਿਖਾਉਣੇ ਸੀ ਤਿੰਨ ਤੋਂ ਚਾਰ, ਪਰ ਆਉਂਦਿਆਂ ਨੂੰ ਬਾਈ ਗੱਡੀਆਂ ਲੋਡ ਹੋ ਕੇ ਆਪੋ ਆਪਣੇ ਟਿਕਾਣਿਆਂ ਨੂੰ ਚੱਲ ਪਈਆਂ ਵਾ, ਤੇ ਇੱਕ ਮੈਂ ਆਹ ਰਹਿ ਗਈ ਆਪਣੇ ਕੋਲੇ। ਬਾਈ ਤੋਂ ਡਿਟੇਲ ਜਾਣਦੇ ਆ ਕੀ ਇਹਦੀ ਜਾਣਕਾਰੀ ਦਿੰਦਾ ਬਾਈ। ਇੱਕ ਪਰਾਂ ਝੋਟੀ ਵੀ ਖੜੀ, ਮੈਨੂੰ ਲੱਗਦਾ ਉਹ ਪੁੱਛ ਲਾਂਗੇ ਵੇਚਣੀ ਆ ਕਿ ਨਹੀਂ ਵੇਚਣੀ। ਪੁਖਤਾ ਜਾਣਕਾਰੀ ਹਜੇ ਤੱਕ ਇਸ ਮੱਝ ਬਾਰੇ ਦੇਣੀ ਆ ਤੁਹਾਨੂੰ। ਜਾਨਵਰ ਹੋਰ ਵੀ ਆ ਜਾਣਗੇ ਕੱਲ ਤਾਈਂ। ਦੋ ਜਰਸੀ ਵਹਿੜਾਂ ਆ ਰਹੀਆਂ ਜੀ, ਤੋਕੜਾ ਗੱਬਣਾ।
ਦੋ ਜਰਸੀ ਤੋਕੜਾ ਗੱਬਣਾ।
ਹਾਂ, ਸਾਰੀਆਂ ਗੱਲਾਂ ਬਾਤਾਂ ਕਰਦੇ ਆਪਾਂ ਭਰਾ ਦੇ ਨਾਲ। ਸੁਖਮੰਦਰ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ, ਜਮਾਂ ਠੀਕ ਹੈ,
ਸਿਹਤਾਂ ਦੇ ਪਰਿਵਾਰ ਬਾਈ? ਚਲੋ ਅੱਛਾ ਸੁਖਮੰਦਰ ਬਾਈ, ਘਰ ਬਾਰ ਤੇ ਪਰਿਵਾਰ ਸੁਣਾ।
ਸਾਰੇ ਕਿਰਪਾ ਹੈ।
ਸ਼ੁਕਰ ਆ ਬਾਈ।
ਹੂੰ
ਆਪਣਾ ਮੁੰਡਾ ਵੀਰਾ ਆਪਣਾ ਬਾਹਰ ਵਾਲਾ ਓਕੇ ਜਾਵਾਂ?
ਉਹ ਵੀ ਜਮਾਂ ਓਕੇ। ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਅੱਛਾ ਵੀ ਜਾਨਵਰ ਤੂੰ ਹੁਣ ਮੈਨੂੰ ਐਂ ਦੱਸ ਪਹਿਲਾਂ ਵੀ ਵਾਹਵਾ ਲੈ ਆਉਣਾ ਹੁਣ ਐਤਕੀ ਕੀ ਗੱਲ ਬਣ ਗਈ ਹੈ ਕਿ ਵੇਚੀ ਜਾਂਦਾ?
ਨਹੀਂ, ਕਮੀ ਅਜੇ ਵੀ ਨਹੀਂ ਆਈ।
ਅੱਛਾ,
ਹਾਂ, ਕਮੀ ਉਨੇ ਕੁ ਦਿਨ ਆਈ ਹੈ ਜਿੰਨੇ ਕੁ ਦਿਨ ਆਪਣਾ ਜਵਾਕ ਢਿੱਲਾ ਸੀ।
ਹੂੰ,
ਠੀਕ ਹੈ, ਮੁੰਡਾ ਆਪਣਾ ਠੀਕ ਹੈ, ਦੋ ਤਾਂ ਜਮਾਂ ਓਕੇ ਹੈ।
ਠੀਕ ਹੈ ਜੀ। ਹਾਂਜੀ,
ਅਤੇ ਉਹਦੇ ਵਿੱਚ ਆਪਾਂ ਜਿਹੜੀ ਗੱਲ ਕਹਿ ਗਏ ਸੀਗੇ ਵੀ ਬੰਦ ਕਰ ਦੇਣਾ, ਬੰਦ ਦਾ ਭਾਵ ਵੀ ਤੁਹਾਨੂੰ ਮੈਂ ਦੱਸ ਦਿੰਦਾ।
ਹਾਂ ਹਾਂ ਜੀ
ਜਦੋਂ ਸਕੂਲ ਜਾਂਦੇ ਸੀ ਨਾ ਪਹਿਲੀ 'ਚ, ਫੱਟੀ ਚੱਕ ਕੇ ਹੈ ਨਾ, ਮਾਸਟਰ ਤਾਂ ਉੱਥੇ ਉਡੀਕਦੇ ਵੀ ਆਊਗਾ, ਅਤੇ ਮੈਂ ਜਿਹੜੀਆਂ ਰਾਹ 'ਚ ਮਈਆਂ ਬੈਠੀਆਂ ਹੁੰਦੀਆਂ ਉਹਨਾਂ ਜਵਾਨੇ 'ਚ, ਮੈਂ ਉਹਨਾਂ ਦੇ ਵਿੱਚੋਂ ਟਾਈਮ ਪਾਸ ਕਰਕੇ ਅਤੇ ਘਰੇ ਹਰ ਵਾਰ ਕਹਿ ਕੇ ਪਾਸ ਕਰਾਉਂਦੇ ਸੀ।
ਜੀ ਜੀ ਜੀ, ਹੂੰ ਜੀ,
ਪੰਜ ਜਮਾਤਾਂ ਇੱਥੇ ਪਿੰਡ 'ਚ ਕੀਤੀਆਂ, ਪੰਜੇ ਵਾਰ ਫੇਲ ਹੈ।
ਠੀਕ ਹੈ। ਪੰਜ ਵਾਰੀ ਫੇਲ ਆ ਵੀ ਕਹਿਣ ਤੋਂ ਭਾਵ ਵਰਲਡ ਵਰਲਡ ਦਾ ਰਿਕਾਰਡ ਬਣਾਇਆ ਹੋਇਆ ਪੰਜ ਵਾਰ।
ਪੰਜੇ ਵਾਰ ਮੈਂ ਸਿਰੇ ਲੱਗਾ ਹੀ ਨਹੀਂ। ਵਰਲਡ ਦਾ ਰਿਕਾਰਡ ਇਉਂ ਬਣਿਆ ਵੀ ਮੈਂ ਗਿਆ ਹੀ ਨਹੀਂ।
ਹਾਂ ਹਾਂ, ਗਿਆ ਹੀ ਨਹੀਂ ਵੀ ਆਖੇ ਨਹੀਂ ਲੱਗਿਆ, ਜਾਣੀ ਕਿ ਕਹਿਣ ਤੋਂ ਭਾਵ ਇਹ ਆ।
ਹਾਂ, ਕਹਿ ਕੁਹਾ ਕੇ ਉਦੋਂ ਮਾਸਟਰਾਂ ਨੂੰ ਕਹਿ ਕੁਹਾ ਕੇ ਪਾਸ ਹੋਈ ਗਏ, ਚਲੋ
ਹਾਂ, ਸਿਫਾਰਸ਼ਾਂ ਚੱਲੀ ਗਈਆਂ ਹੈ।
ਇੱਜ਼ਤ ਕਰਦੇ ਸੀ ਉਦੋਂ ਵੀ, ਚੱਲ ਕੋਈ ਨਹੀਂ, ਹੈ ਨਾ।
ਹੂੰ, ਨਹੀਂ ਸਿਫਾਰਸ਼ਾਂ ਦੇ ਪਾਸ ਹੁੰਦਾ ਰਿਹਾ।
ਹਾਂ, ਅਤੇ
ਹਾਂ, ਕਿਤੇ ਮੇਰੇ ਵਾਂਗੂ ਐ ਐ ਤਾਂ ਨਹੀਂ ਕਿਤੇ ਗਿਆ ਬਾਈ, ਕਿਤੇ ਪੇਰੈਂਟਸ ਮੀਟਿੰਗ ਤੇ ਪਾਪਾ ਹੋਰ ਬਣਾ ਕੇ ਲੈ ਗਿਆ।
ਨਹੀਂ ਆਏ ਨਹੀਂ।
ਮੈਂ ਤਾਂ ਮੈਨੂੰ ਤਾਂ ਚਾਚੇ ਤਾਇਆਂ ਨੂੰ ਲਿਜਾਣਾ ਪੈਂਦਾ ਸੀ, ਭਾ ਬਾਪੂ ਦਾ ਕੁੱਟੂਗਾ ਯਾਰ, ਤੇ ਆਸਾ ਪਾਸਾ ਕਰਕੇ ਮੈਂ ਵੀ ਤੇਰੇ ਵਾਂਗੂ ਐਂ ਹੀ ਸੀਗਾ ਯਾਰ।
ਅਤੇ ਹਾਂ,
ਕੀ ਗੱਲ ਆਪਾਂ ਹੁਣ ਵੈਸੇ ਇੱਕ ਗੱਲ ਆ, ਹੁਣ ਸੋਚਦੇ ਹਾਂ ਤਾਂ ਚੰਗੇ ਰਹਿ ਗਏ ਜਿੰਨੀਆਂ ਕਲਾਸਾਂ ਕਰ ਲਈਆਂ, ਕੋਈ ਪੱਲੇ ਪੈ ਗਿਆ।
ਵੇਖ ਪਤਾ ਕੀ ਹੈ, ਜੇ ਉਦੋਂ ਪੜ੍ਹ ਜਾਂਦੇ ਸੀ ਚੰਗਾ, ਹੈ ਨਾ, ਅੱਜ ਪਤਾ ਲੱਗਦਾ ਵੀ।
ਹੂੰ, ਪਰ ਇੱਕ ਗੱਲ ਹੋਰ ਵੀ ਹੈ ਬਾਈ, ਹੁਣ M A B A B Ed ਕੀਤੀਆਂ ਜਿਹੜੀਆਂ ਬੱਚਿਆਂ ਦੀ, ਉਹ ਵੀ ਵਿਚਾਰੇ ਕੰਮਾਂ ਦੇ ਵਿੱਚ ਕੰਮ ਕਰਦੇ ਫਿਰਦੇ ਆ। ਸਰਕਾਰਾਂ ਨੇ ਨੌਕਰੀਆਂ ਕਿਹੜਾ ਦਿੱਤੀਆਂ ਯਾਰ, ਇਹ ਤੈਨੂੰ ਮੰਨਣੀ ਪੈਣੀ ਇਸ ਦੀ।
ਬਿਲਕੁਲ ਬਿਲਕੁਲ। ਹੁਣ ਜੇ ਇੱਥੇ ਇਮਾਨਦਾਰੀ ਦਾ ਕੰਮ ਕਰੀ ਜਾਓ ਨਾ, ਜਿੰਨਾ ਆਪਣੇ ਕੋਲੇ ਮੰਨ ਕੇ ਚੱਲੋ ਵੀ ਆਪਾਂ ਨੂੰ ਇੱਜ਼ਤ ਦਿੰਦੇ ਆ, ਆਪਾਂ ਨੂੰ ਪਿਆਰ ਕਰਦੇ ਆ, ਇੱਥੇ ਰਹਿ ਕੇ ਪੂਰਾ ਇਮਾਨਦਾਰੀ ਨਾਲ ਕੰਮ ਕਰਕੇ ਵੀ ਬੰਦਾ ਡੇਢ ਦੋ ਲੱਖ ਰੁਪਈਆ ਮੈਂ ਬਣਾ ਸਕਦਾ, ਮੈਂ ਬਣਾਉਣਾ ਹੈ।
ਹਾਂ, ਹੂੰ ਜੀ, ਬਣਾ ਸਕ ਬਣਾ ਸਕਦਾ, ਕੋਈ ਸ਼ੱਕ ਨਹੀਂ।
ਇਹ ਇਹ ਨਹੀਂ ਵੀ ਕੋਈ ਮੈਂ ਇੱਕ ਲਿਆ ਕੇ ਵੀਹ ਦੀ ਤੇ ਮੈਂ ਪੰਜਾਹ ਦੀ ਵੇਚਦਾ, ਮੈਂ ਉਹ ਨਹੀਂ ਕਰਦਾ।
ਹਾਂ ਹਾਂ
ਜੇ ਮੇਰੀਆਂ ਮੰਨ ਕੇ ਚੱਲਿਆ ਵੀ ਉਹਦੇ ਤੁਸੀਂ ਆ ਕੇ ਗਏ ਨਾ, ਤੁਸੀਂ ਕਿਹਾ ਬਣਾਈਏ, ਤੁਸੀਂ ਕਿਹਾ ਵਿੱਚ ਤੂੰ ਹੈ ਨਹੀਂ, ਮੈਂ ਕਿਹਾ ਬਣਾ ਦਿਓ।
ਹਾਂ ਯਾਰ ਮੈਂ ਇਹ ਸੋਚ, ਮੇਰੀ ਗੱਲ ਸੁਣ, ਜੇ ਚਾਲੀ ਮੱਝਾਂ ਵੇਚਦੇ ਆਪਾਂ ਮਹੀਨੇ ਦੀਆਂ, ਦੋ ਦੋ ਮੱਝਾਂ ਦੀ ਐਵਰੇਜ ਨਾਲ, ਪਰ ਤੂੰ ਚਾਲੀ ਰੱਖ ਮਹੀਨੇ ਦੀਆਂ, ਚਾਲੀ ਮੱਝਾਂ ਦੀ ਕਮਾਈ ਤੂੰ ਬਾਈ ਦੀ ਘੱਟ ਤੋਂ ਘੱਟ ਪੱਚੀ ਸੌ ਤਿੰਨ ਹਜ਼ਾਰ ਨਾਲ ਰੱਖ ਲਾ।
ਬਿਲਕੁਲ ਬਿਲਕੁਲ, ਹਾਂ, ਚਾਲੀ,
ਚਾਲੀ ਚਾਲੀ ਅੱਸੀ, ਅੱਸੀ ਤੇ ਚਾਲੀ ਇੱਕ ਲੱਖ ਵੀਹ ਹਜ਼ਾਰ ਹੋ ਗਿਆ।
ਹਾਂ
ਉਹਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਹੋਰ ਤੂੰ ਕੱਟ ਦੇ ਵੀ ਮਾੜਾ ਖਰਚਾ ਕੱਢ ਦੇ ਆਪਦਾ, ਜੇ ਲੱਖ ਰੁਪਈਆ ਫਿਰ ਵੀ ਆਪਾਂ ਸੇਵ ਕਰ ਸਕਦੇ।
ਹਾਂ, ਬਿਲਕੁਲ। ਇਹ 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 ਕੁਛ ਵੀ ਨਹੀਂ, ਲੱਖ ਮੇਰੇ ਵਾਸਤੇ ਬਣਾਉਣਾ ਨਾ, ਡੇਢ ਦੋ ਲੱਖ, ਦੋ ਢਾਈ ਲੱਖ ਬਣਾਉਣਾ ਕੋਈ ਖਾਸ ਗੱਲ ਨਹੀਂ, ਹਨਾ।
ਹੂੰ ਹੂੰ ਕੋਈ ਖਾਸ ਗੱਲ ਨਹੀਂ, ਸਹੀ ਹੈ। ਹੂੰ
ਇਹ ਜੇ ਕਿਸੇ ਤੋਂ ਪੈਸੇ ਲਏ ਐ, ਮੰਨ ਕੇ ਚੱਲੋ ਮੈਨੂੰ ਬਾਹਰੋਂ ਵੀ ਪੈਸੇ ਬਹੁਤ ਪਏ ਵੇ ਐ, ਜੇ ਕਿਸੇ ਦੇ ਪੈਸੇ ਆਪਾਂ ਦੇਣੇ ਐ ਉਹ ਆਪਾਂ ਨੂੰ ਕਹਿੰਦਾ ਨਹੀਂ, ਜੇ ਆਪਾਂ ਕਿਸੇ ਤੋਂ ਲੈਣੇ ਆਪਾਂ ਵੀ ਨਹੀਂ ਕਿਹਾ, ਹਨਾ।
ਹੂੰ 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 ਹੂੰ
ਵੀ ਇਹ ਪਿਆਰ ਹੈ ਵੀ ਜਿਹੜਾ ਆਪਣਾ ਇੰਨਾ ਟਾਈਮ ਮਤਲਬ ਨਿਭੀ ਨਿਭੀ ਜਾਂਦਾ, ਨਿਭੀ ਜਾਊਗਾ, ਕਿਉਂਕਿ ਆਪਣਾ ਕੋਈ ਉੱਚੀ ਨਹੀਂ ਬੋਲਿਆ ਅੱਜ ਤੱਕ ਆਪਣੇ ਘਰੇ ਆ ਕੇ।
ਲੰਘ ਜਾਂਦਾ। ਹੂੰ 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 ਨਹੀਂ ਬੋਲਿਆ। ਹੂੰ ਹੂੰ
ਲੈਣ ਦੇਣ ਚੱਲਦਾ ਹੀ ਹੁੰਦਾ ਹਨਾ, ਕੋਈ ਕਿਸੇ ਦੇ ਦੇਣੇ ਵੀ ਹੁੰਦੇ ਆ।
ਉਹ ਤਾਂ ਚੱਲ ਦੇਣ ਲੈਣ ਤਾਂ ਐ ਆ ਜੀ, ਕਈ ਵਾਰੀ ਲੇਟ ਆ ਗਿਆ, ਕਈ ਵਾਰੀ ਗਾਂਹ ਰੁਕ ਜਾਂਦੇ ਆ, ਕਈ ਵਾਰੀ ਐ ਚੀਜ਼ਾਂ।
ਹਾਂ, ਲੇਟ ਆ ਗਿਆ, ਹਾਂ। ਜ਼ਿੰਦਗੀ ਦੇ ਵਿੱਚ ਅੱਜ ਤੱਕ ਕਿਸੇ ਦਾ ਪੈਸਾ ਪੰਜ ਪੈਸੇ ਮੁੱਕਰੇ ਨਹੀਂ।
ਹਾਂ। ਹੂੰ
ਜੇ ਕੋਈ ਆਪਣੇ ਮੁੱਕਰ ਗਿਆ ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਵੀ ਹਾਜ਼ਮੇ ਵਾਲੇ ਬੰਦੇ ਆ।
ਹੂੰ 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 ਅੱਛਾ, ਇੱਕ ਗੱਲ ਹੋਰ ਆ ਸੁਖਮੰਦਰ ਬਾਈ, ਵੀ ਜਿਵੇਂ ਆਪਾਂ ਮੰਨ ਲਾ ਜਾਨਵਰ ਲੈ ਕੇ ਆਉਣਾ ਹਨਾ, ਹੁਣ ਤੂੰ ਪਹਿਲਾਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਜਾਨਵਰ ਲਿਆਉਂਦਾ ਸੀਗਾ, ਹੁਣ ਲੈ ਕੇ ਆਉਣਾ, ਹੁਣ ਵਾਲੇ ਜਾਨਵਰਾਂ ਦੇ ਵਿੱਚ ਤੈਨੂੰ ਸੁਧਾਰ ਲੱਗਿਆ ਦੁੱਧ ਦੇ ਵਿੱਚ? ਕਿਉਂਕਿ ਅੱਗੇ ਪਹਿਲਾਂ ਨੂੰ ਝੋਟੀ ਆਪਾਂ ਨੂੰ ਪੰਦਰਾਂ ਸੋਲਾਂ ਕਿਲੋ ਵਾਲੀ ਬਹੁਤ ਘੱਟ ਮੱਥੇ ਲੱਗਦੀ ਸੀ, ਤੇ ਹੁਣ ਤਾਂ ਸੌ ਦੇ ਵਿੱਚੋਂ ਸੱਠ ਪਰਸੈਂਟ ਝੋਟੀਆਂ ਲੱਗਦੀਆਂ ਮੱਥੇ ਬਈ।
ਯਾਰ ਬਈ ਸਰਵੇ ਇੱਥੇ ਤਾਂ ਮੈਂ ਅਜੇ ਵੀ ਨਹੀਂ ਵੇਖਿਆ ਪੰਦਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਜਿਹੜੀ, ਜੇ ਕੋਈ ਵੀ ਬੰਦਾ ਹੋਰ ਵੀ ਲਿਆਵੇ, ਜਿੰਨੀ ਮੈਂ ਰਾਜਸਥਾਨ ਦੇ ਵਿੱਚੋਂ ਪਸ਼ੂ ਲਿਆਂਦੇ ਆ ਨਾ, ਖਰਚੇ ਪੈ ਜਾਂਦੇ, ਖਰਚੇ ਮਾਰਦੇ ਆ।
ਹੂੰ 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 ਹੂੰ
ਸਿੱਧੀ ਵੀ ਬੰਦਾ ਜਾ ਕੇ ਲਿਆਵੇ ਨਾ, ਕੋਈ ਕੋਈ ਤਲਕ ਵਾਲਾ ਬੰਦਾ ਉੱਥੇ ਹੋਵੇ, ਉਹ ਮੱਝਾਂ ਦੁੱਧ ਕੱਢਦੀਆਂ, ਕਿਉਂਕਿ ਆਪੇ ਇੱਕ ਖੂਨਣੀ ਆਪਣਾ ਰਿਸ਼ਤੇਦਾਰ ਤੋਂ ਵੀ ਵੱਧ ਹੈ ਆ ਮੁਕਤਸਰ ਕੋਲੇ ਖੂਨਣਾ, ਹਾਂ, ਉਹਦੇ ਕੋਲੇ ਵੀਹ ਕਿਲੋ ਦੁੱਧ ਦਿੱਤਾ ਹੈ।
ਹੂੰ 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 ਮਤਲਬ ਖਰੀਆਂ। ਹੂੰ ਮੁਕਤਸਰ ਕੋਲ, ਹਾਂ, ਖੂਨਣ ਪਿੰਡ। ਹਾਂ ਹਾਂ
ਆ ਸਰਪੰਚ ਦੇ ਘਰੇ ਇੱਕੀ ਬਾਈ ਕਿਲੋ, ਬਾਈ ਤੇਈ ਕਿਲੋ ਸਾਡੇ ਭੁੱਟੋ ਸਰਪੰਚ ਦੇ ਘਰੇ ਦੁੱਧ ਜਿਹੜੀ ਉੱਥੋਂ ਲਿਆਂਦੀ ਉਹਨੇ ਦਿੱਤਾ, ਜਿਹੜਾ ਰਿਕਾਰਡ ਚੋਂ ਆ ਕੇ ਦਿੱਤਾ।
ਹੂੰ ਨਹੀਂ, ਇਹ ਗੱਲ ਖ- ਸਹੀ ਆ ਬਈ, ਪਰ
ਹਾਂ, ਤੇ ਜਾਣੀ ਪੰਦਰਾਂ ਸੋਲਾਂ ਕਿਲੋ ਤਾਂ ਨਾ ਦੇ ਦਿੰਦੀਆਂ।
ਹੂੰ
ਤੇ ਬਾਕੀ ਨਾ ਇੱਕ ਬੇਨਤੀ ਆਪਾਂ ਹੋਰ ਵੀ ਕਰਨੀ ਹੈ ਵੀ ਮੰਨ ਕੇ ਚੱਲਿਆ ਵੀ ਆ ਮੈਂ ਗੱਭਣ ਹੈ, ਜ਼ਿਆਦਾ ਭਰੋਸਾ ਕਰ ਲਓ ਤੇ ਜਾਣ ਦਿਓ ਐਂਡ ਤੱਕ ਹੀ, ਤੇ ਨਹੀਂ ਨਾ ਖਰਚਾ ਮੈਂ ਦਿਉ।
ਹੂੰ ਜੀ ਜੀ ਜਾਣ ਦਿਓ ਜੀ।
ਮੈਂ ਹਰ ਵਾਰੀ ਕਹਿਣਾ ਨਾ ਵੀ ਖਰਚਾ ਮੈਂ ਦੇਊਂਗਾ, ਸਾਰਾ ਖਰਚਾ ਕਰੂੰਗਾ, ਜੇ ਮੈਂ ਫੰਡਰ ਨਿਕਲ ਜੇ ਤਾਂ ਵੀ ਭਰੂੰ।
ਹੂੰ
ਜੇ ਮੈਂ ਵੀਡੀਓ ਤੇ ਕਹਿਦਾ ਵੀ ਆਹ ਫੰਡਰ ਗੱਭਣ ਹੈ, ਇਹ ਫੰਡਰ ਨਿਕਲ ਗਈ, ਜਿੰਨੀ ਦੰਨ ਮੈਨੂੰ ਮਰਜ਼ੀ ਲਾ ਦੇਣ, ਪਰ ਮੇਰੇ ਘਰੇ।
ਨਾ ਠੀਕ ਆ। ਹੂੰ ਮੇਰੇ ਘਰੇ ਚੈੱਕ ਕਰਾਉਣੇ। ਹੂੰ
ਹਾਂ, ਚਲੋ ਮੈਨੂੰ ਨਹੀਂ ਕੋਈ ਫੋਨ ਫਾਨ ਨਹੀਂ ਆਉਂਦਾ, ਮੈਂ ਵੈਸੇ ਗੱਲਾਂ ਕਰਦਾ, ਲੋਕਾਂ ਦੀਆਂ ਗੱਲਾਂ ਸੁਣਦਾ ਹਨਾ।
ਹੂੰ ਹੂੰ ਹੂੰ
ਵੀ ਇੱਥੇ ਜਿਹੜੀ ਚੈੱਕ ਕਰਾਉਣੀ, ਰਾਤ ਨੂੰ ਆਪਾਂ ਕੋਈ ਕੰਮ ਨਹੀਂ ਕਰਦੇ, ਨਹੀਂ ਨਾ ਕਰਦੇ, ਸ਼ਾਮ ਨੂੰ ਮੇਰੇ ਕੋਲੇ ਆ ਜਾਓ, ਹੱਥ ਨੇ ਚੋਲੋ, ਸੁਬਾਹ ਚੋਲੋ, ਰਾਤੇ ਰਾਤ ਤਸੱਲੀ ਹੋ ਗਈ ਨਾ, ਜਿੱਥੋਂ ਮਰਜ਼ੀ ਆ ਜਾਓ, ਹਜ਼ਾਰ ਪੰਦਰਾਂ ਸੌ ਰੁਪਈਆ ਹੀ ਲੱਗਦਾ, ਇਹ ਤੋਂ ਬਾਅਦ ਨਹੀਂ ਉਹਨੇ ਮੈਂ ਛੱਡ ਦੂੰ, ਪਰ ਨਾ ਉਨਾ ਹੀ ਪਿਆਰ ਵਧੂਗਾ ਜਿੰਨੀ ਆਪਾਂ ਇੱਥੋਂ ਪੂਰੀ ਪਰਖ ਕੇ ਲਿਜਾਵਾਂਗੇ।
ਹੂੰ ਨਹੀਂ ਕਰਦੇ। ਹੂੰ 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 ਦੋਵੇਂ ਡੰਗ ਚੋਈ ਜਾਓ, ਨਹੀਂ ਲੱਗਦਾ। ਹਾਂ ਸਹੀ ਗੱਲ ਆ। ਐ ਐ ਨਾ ਸੁਖਮੰਦਰ ਬਾਈ, ਗੱਲ ਪਤਾ ਕੀ ਆ, ਇਹ ਕਰਮਾਂ ਵਾਲੀਆਂ ਦਾ ਦੁੱਧ ਸੂਏ ਦਾ ਹੁੰਦਾ। ਕਈ ਵਾਰੀ ਹੁਣ ਸੁਖਮੰਦਰ ਬਾਈ ਇੱਕ ਮੈਂ ਮੰਨ ਲਾ ਤੇਈ ਚੌਵੀ ਕਿਲੋ ਇੱਕ ਸੂਏ ਦੇ ਵਿੱਚ ਦੇ ਜਾਂਦੀ ਆ, ਆਉਣ ਵਾਲੇ ਸੂਏ ਦੇ ਵਿੱਚ ਉਹ ਮੈਂ ਦਸ ਗਿਆਰਾਂ ਕਿਲੋ ਤੇ ਰਹਿ ਜਾਂਦੀ ਆ ਹਨਾ।
ਹਾਂ ਬਿਲਕੁਲ ਬਿਲਕੁਲ। ਹਾਂ
ਇਹ ਵੀ ਦੇ ਇਹ ਮਾੜਾ ਤੂੰ ਹਿਸਾਬ ਆਪੇ ਲਾ ਲਾ ਵੀ ਕੀ ਹੋਊਗਾ, ਇਹ ਚੀਜ਼ਾਂ ਹੁੰਦੀਆਂ ਬਾਈ।
ਹੂੰ
ਅੱਛਾ ਸੁਖਮੰਦਰ ਬਾਈ, ਇੱਕ ਮੱਝ ਆ ਆਪਣੇ ਕੋਲੇ ਅੱਜ ਹਨਾ, ਇਹ ਕੀ ਡਿਟੇਲ ਆ ਯਾਰ, ਇਹ ਵੀ ਦਿਖਾਈ ਦੇ।
ਇਹ ਇਹਦੀ ਨਾ ਆ ਕੱਟੀ ਬਹੁਤ ਚੰਗੀ ਹੈ ਹਨਾ, ਇਹਦੇ ਥੱਲੇ ਨੌ ਕੁ ਕਿਲੋ ਹੀ ਦੁੱਧ ਹੈ, ਬਾਹਲਾ ਨਹੀਂ ਆਪਾਂ ਕਹਿ ਸਕਦੇ।
ਹੂੰ ਹੂੰ ਨੌ ਕਿਲੋ ਹੈ। ਚੋਣ ਚਾਣ ਨੂੰ ਠੰਡੇ ਠੰਡੀ ਸੀਲ ਆ ਚੋਣ ਚਾਣ।
ਹਾਂ, ਤੁਲਮਾ ਦੁੱਧ ਇੰਨਾ ਕੀ ਹੈ, ਚੋਣ ਨੂੰ ਜਦੋਂ ਮਰਜ਼ੀ ਚਲੋ, ਚੁਆਈ ਇੱਕ ਨੰਬਰ ਆਊਗੀ ਇਹਦੀ, ਭਲਾ ਐਂ ਲੈ ਜੇ ਕੋਈ ਹਨਾ, ਸੀਲ ਦੀ ਗਰੰਟੀ ਇਹਦੀ।
ਠੀਕ ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਚੋਣ ਚਾਣ ਚੰਗਾ ਲੱਗਾ ਹਨਾ।
ਹਾਂ, ਚੋਣ ਬਹੁਤ ਚੰਗਾ ਲੱਗਾ।
ਹੂੰ ਕਿੰਨੇ ਦੀ ਦੇ ਦਿਆਂਗੇ ਬਾਈ ਇਹ?
ਇਹ ਆਪਾਂ ਦੇ ਦਿਆਂਗੇ ਪਚਾਸੀ ਹਜ਼ਾਰ ਦੀ।
ਮਾਨ ਤਾਨ ਕਰ ਦਿਆਂਗੇ ਵਿੱਚ।
ਹਾਂ ਕਰ ਦਿਆਂਗੇ।
ਠੀਕ ਆ ਬਾਈ। ਲੈ ਜੀ ਮਿੱਤਰੋ, ਦੁੱਧ ਨੌ ਕਿਲੋ ਪਚਾਸੀ ਹਜ਼ਾਰ ਦੀ ਮਿਲ, ਸੂਈ ਤਾਂ ਹੋਊਗੀ ਡੇਢ ਕੁ ਮਹੀਨੇ ਦੋਵਾਂ ਦੀ ਬਾਈ ਕਿ ਨਹੀਂ?
ਆ ਨਹੀਂ, ਦੋ ਢਾਈ ਦੀ ਹੋਊਗੀ।
ਹੂੰ ਕੱਟੀ ਬਹੁਤ ਚੰਗੀ ਮਗਰ ਹਨਾ, ਪਲੀ ਪੁਲੀ ਬਹੁਤ ਆ ਕੱਟੀ।
ਆਹ ਦੇਖੋ,
ਹੂੰ ਇੱਕ ਗੱਲ ਹੈਗੀ, ਬੱਚਾ ਗੋਲ ਮੋਲ ਆ ਪੂਰਾ ਹਨਾ।
ਹਾਂ ਕੱਟੀ ਹੁਣ ਦੁੱਧ ਕਰਕੇ ਹੀ ਕੱਟੀ ਪਲੀ ਵੀ ਹੈ।
ਹੂੰ ਹੂੰ ਦੁੱਧ ਚੰਗਾ ਛੱਡਿਆ ਬੱਚੇ ਨੂੰ। ਹੂੰ ਹੂੰ
ਹਾਂ, ਇੱਕ ਹੋਰ ਆਈ, ਇੱਕ ਆਪਾਂ ਜਿਹੜੀਆਂ ਜਰਸੀ ਗਾਈਆਂ, ਜਿਹੜੀ ਸਾਡੇ ਆ ਬੰਦਿਆਂ ਦੀ ਬਰੀਡ ਹੈ ਨਾ, ਸਾਡੇ ਸਰਪੰਚਾਂ ਦੀ, ਇਹ ਬਰੀਡ ਦੀਆਂ ਨੰਬਰ ਦਿੱਤੇ ਵੇ ਆ ਸਾਰੇ, ਜਿਨ੍ਹਾਂ ਦੇ ਟੀਕੇ ਲੱਗੇ ਉਹ ਵੀ ਨੰਬਰ ਹੈ, ਤੇ ਜਿਹੜੀਆਂ ਆਪ ਹੈ ਉਹ ਵੀ ਨੰਬਰ ਆਪਦਾ ਭਲਾ ਨਾ।
ਹੂੰ ਜੀ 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 ਠੀਕ ਆ।
ਹੁਣ ਤਾਂ ਮਿੰਟ ਇੱਕ 'ਚ ਨਿਕਲਿਆ ਹੁੰਦਾ, ਸਰਚ ਮਾਰ ਕੇ ਚੈੱਕ ਕਰ।
ਹਾਂ ਦੇਖੋ ਕਿੰਨੀਆਂ ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਉਦੋਂ?
ਇੱਕ ਚੌਂ ਮਹੀਨਿਆਂ ਦੀ ਹੈ, ਇੱਕ ਸਾਢੇ ਤਿੰਨਾਂ ਮਹੀਨਿਆਂ ਦੀ, ਬਾਰਾਂ ਕਿਲੋ ਦੁੱਧ ਹੈ।
ਠੀਕ ਆ, ਬਾਰਾਂ ਕਿਲੋ ਜਿਹੜੀ ਚੌਹਾਂ ਵਾਲੀ ਆ
ਦੂਜੇ ਸੂਏ ਹੈ, ਇੱਕ ਖੀਰੀ ਵੈੜ ਹੈ ਬੜੀ ਟੌਪ ਦੀ।
ਵੱਛੀ ਖੀਰੀ ਆ ਹੈ,
ਹਾਂ, ਜੇ ਕੋਈ ਪਾਲ ਲੂਗਾ ਨਾ ਤੇ ਜਿੰਨੇ ਪੈਸੇ ਮਰਜ਼ੀ ਆਪਾਂ ਜਾਇਜ਼ ਦੇਵਾਂਗੇ ਜਮਾਂ।
ਉਹ ਗੱਭਣ ਆ ਖੀਰੀ ਵੱਛੀ ਵੀ।
ਖੀਰੀ ਵੱਛੀ ਚੈੱਕ ਕਰਾ ਕੇ ਲਈ ਹੈ, ਦੂਜੀ ਵੀ ਚੈੱਕ ਆਪਣੀ ਇੱਥੇ ਕਰਾ ਲਿਆ ਆਈ।
ਹਾਂ ਠੀਕ ਆ ਬਾਈ, ਆ ਕਦੋਂ ਜਾਣਗੀਆਂ ਉਹ?
ਆਹ ਤਾਂ ਹੁਣ ਮੈਂ ਤਾਂ ਹੀ ਤੈਨੂੰ ਕਹੀ ਸ਼ਾਮ ਨੂੰ ਤੁਸੀਂ ਆਇਓ ਵੀ ਅੱਜ ਹੀ ਆਉਣਾ।
ਠੀਕ ਆ ਠੀਕ ਆ
ਤੇ ਦੋ ਮੱਝਾਂ ਆਉਣੀਆਂ, ਇੱਕ ਨੀਲੀ ਮੱਝ ਆਉਣੀ ਆ ਸੱਤਵੇਂ ਮਹੀਨੇ 'ਚ, ਠੀਕ ਹੈ, ਇੱਕ ਮੱਝ ਆਉਣੀ ਚੌਂ ਮਹੀਨਿਆਂ ਦੀ ਗੱਭਣ, ਤੇ ਇੱਕ ਆਉਣੀ ਢਾਈਆਂ ਮਹੀਨਿਆਂ ਦੀ ਗੱਭਣ।
ਠੀਕ ਆ ਠੀਕ ਆ ਜੀ, ਠੀਕ ਆ ਜੀ।
ਸਾਰੀਆਂ ਹੀ ਚੰਗੇ ਦੁੱਧ 'ਚ ਹੈ,
ਕਹਿਣ ਤੋਂ ਭਾਵ ਆ ਵੀ ਇਹਦੇ ਤੋਂ ਬਿਨਾਂ ਪੰਜ ਜਾਨਵਰ ਅੱਜ ਪਹੁੰਚ ਜਾਣਗੇ ਆਪਣੇ ਕੋਲੇ ਹੋਰ।
ਅੱਜ ਆਪਣੇ ਕੋਲੇ ਪਹੁੰਚ ਜਾਣਗੇ।
ਗੋਗੀ ਦੀ ਲਾਈ ਹੋਈ ਆ ਡਿਊਟੀ ਲਿਆਉਣ ਤੇ।
ਹਾਂ, ਬਸ ਉਹ ਆਉਣ ਵਾਲੀਆਂ, ਮੈਂ ਕਿਹਾ ਚੱਲ ਤੁਸੀਂ ਬਣਾ ਦਿਓ, ਆਪਣੇ ਕਿਹੜਾ ਕੋਈ, ਹਾਂ ਆਪਾਂ ਫੇਰ ਬਣਾ ਲਾਂਗੇ।
ਹਾਂ ਹਾਂ ਨਹੀਂ ਠੀਕ ਆ ਬਾਈ, ਕੋਈ ਗੱਲ ਨਹੀਂ, ਕੋਈ
ਜਾਨੀ ਆਪਾਂ ਦੱਸਿਆ, ਆਪਾਂ ਬੰਦ ਨਹੀਂ ਕੀਤਾ ਜੀ। ਉਹਦੇ ਗੱਲ ਦੇ ਵਿੱਚ ਥੋੜ੍ਹਾ ਜਿਹਾ ਫਰਕ ਇਉਂ ਰਹਿ ਗਿਆ ਵੀ ਆਪਾਂ ਬੰਦ ਕਹਿ ਗਏ, ਆਪਾਂ ਇਹ ਨਹੀਂ ਕਿਹਾ ਵੀ ਆਪਾਂ ਰੁਕ ਜਾਣਾ ਵੀ ਮੁੰਡਾ ਢਿੱਲਾ ਕਰਕੇ।
ਠੀਕ ਆ ਜੀ ਬਾਈ। ਹੂੰ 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 ਹੂੰ
ਉਹ ਜੇ ਉਵੇਂ ਕਹਿ ਦਿੰਦੇ ਫਿਰ ਅਗਲੇ ਨੇ ਕਹਿਣਾ ਠੀਕ ਹੈ। ਮੈਨੂੰ ਇੰਨਾ ਫੋਨ ਆਇਆ ਨਾ, ਕਹਿੰਦੇ ਬੰਦ, ਬਾਹਰ ਆ ਮੁੰਡਾ, ਹੈ ਤਾਂ ਇਹਦੇ ਤੇ ਹੀ, YouTube ਤੇ ਹੀ।
ਹੂੰ ਹੂੰ
ਉਹ ਕਹਿੰਦਾ ਅੰਕਲ ਗੱਲ ਕੀ ਹੋ ਗਈ?
ਹੂੰ
ਹੁਣ ਗੱਲ ਦਾ ਭਾਵ ਤੇ ਇਹੀ ਹੁੰਦਾ ਵੀ ਖਨੀ ਕੋਈ ਪੈਸੇ ਦਾ ਡਿੱਕਾ ਪੈ ਗਿਆ।
ਹੂੰ ਹਾਂ
ਮੈਂ ਕਿਹਾ ਵੀ ਪੈਸੇ ਨਾਲ ਆਪਣਾ ਚੱਲਦਾ ਹੈ, ਕੋਈ ਚੱਕਰ ਨਹੀਂ, ਪਰ ਨਾ ਉਹ ਢਿੱਲਾ ਕਰਕੇ ਉਹਦੀ ਟੈਨਸ਼ਨ ਕਰਕੇ ਤੇ ਇੱਕ ਭਾਈ ਸਾਹਿਬ ਉੱਠ ਕੇ ਬਾਹਰ, ਤੇ ਉਹਦੇ ਨਾਲ ਨਾਲ ਕਾਰਖਾਨੇ ਦਾ ਸਾਰਾ ਲੋਡ, ਫੀਡ ਦਾ ਸਾਰਾ ਚਾਰ ਚੁਫੇਰੇ ਸਾਰਾ ਲੋਡ ਆਪਦੇ ਤੇ ਪੈ ਗਿਆ।
ਹੂੰ ਹੂੰ ਕੰਮ ਸਾਰਾ ਕੰਮ। ਹੂੰ ਹੂੰ
ਉਹਨੇ ਆਪਾਂ ਨੂੰ ਨਾ ਥੋੜ੍ਹਾ ਜਿਹਾ ਪਿੱਛੇ ਕਰਤਾ,
ਹੂੰ ਜ਼ਿੰਮੇਵਾਰੀ ਵੱਧ ਗਈ ਘਰ ਦੀ, ਘਰ ਦੀ ਵੱਧ ਗਈ, ਦੁਕਾਨ ਵੀ ਵੇਖਣੀ।
ਜ਼ਿੰਮੇਵਾਰੀ ਵੱਧ ਗਈ। ਹਾਂ, ਘਰ ਦੀ ਵੱਧ ਗਈ, ਦੁਕਾਨ ਦੀ।
ਹੂੰ
ਘਰੇ ਪਿਆਰ ਹੈ, ਘਰੇ ਥੁਆਕ ਹੈ। ਮੈਂ ਇਹ ਵੀ ਦੱਸ ਦਿੰਦਾ ਵੀ ਜਿਹੜੀਆਂ ਅਸੀਂ ਚਾਰ ਭਾਈ ਹੈ, ਚਾਰਾਂ ਜਣੀਆਂ ਨੇ ਇੱਕੋ ਮੰਜੇ 'ਤੇ ਬਹਿ ਕੇ ਰੋਟੀ ਖਾਂਦੀਆਂ।
ਹੂੰ ਹੂੰ ਠੀਕ ਆ ਬਈ, ਕਿਆ ਬਾਤ।
ਚਾਰ ਨੌ ਹੈ, ਦੋ ਬਾਹਰ ਹੈ, ਦੋ ਇੱਧਰ ਹੈ।
ਹੂੰ
ਇੱਥੋਂ ਆਵਾਜ਼ ਦੇ ਦੇ ਤੇ ਹਾਂਜੀ ਦੀ ਆਵਾਜ਼ ਆਊ।
ਹੂੰ
ਦੋ ਭਤੀਜੇ ਇੱਥੇ ਹੈ, ਇੱਥੋਂ ਆਵਾਜ਼ ਦੇ ਦੇ ਤੇ ਹਾਂਜੀ ਦੀ ਆਵਾਜ਼ ਆਊ।
ਹੂੰ
ਠੀਕ ਹੈ, ਮਹਾਰਾਜ ਦੀ ਕਿਰਪਾ ਇੰਨੀ ਹੈ, ਨਸ਼ੇ ਤੋਂ ਜਮਾਂ ਦੂਰ ਹੈ, ਤੇ ਬਸ ਆਪਾਂ ਨੂੰ ਇਹੀ ਕੁਛ ਚਾਹੀਦਾ ਹੁੰਦਾ ਤੇ ਇਹ ਆਪਾਂ ਨੂੰ ਮਿਲੀ ਜਾਂਦਾ ਹੈ।
ਹੂੰ ਬਸ ਪਰਿਵਾਰ ਇਕੱਠਾ ਹੋਣਾ ਬਹੁਤ ਜ਼ਰੂਰੀ, ਕਿਉਂਕਿ ਪਤਾ ਨਹੀਂ ਕੀ ਗੱਲ ਆ ਸੁਖਮੰਦਰ ਬਈ, ਇੱਕ ਗੱਲ ਆਇਆ ਵੀ ਆ ਭਾਈ ਭਾਈਆਂ ਦਾ ਨਾ ਜਿਹੜਾ ਪਿਆਰ ਆ, ਵੀ ਮਤਲਬ ਆਪਾਂ ਇਕੱਠੇ ਜੰਮੇ ਆ, ਇਕੱਠੇ ਵੱਡੇ ਹੋਏ ਆ, ਇੱਕ ਦੂਜੇ ਨਾਲ ਆਪਣੀਆਂ ਦਿਲਾਂ ਦੀਆਂ ਸਾਂਝਾਂ, ਇੱਕ ਦੂਜੇ ਨਾਲ ਆਪਣਾ ਗਰੀਬੀ ਅਮੀਰੀ ਦਾ ਵਕਤ ਲੰਘਿਆ ਹੋਇਆ, ਇੱਕ ਦੂਜੇ ਨੂੰ ਆਪਾਂ ਜਾਣਦੇ ਆ ਵੀ ਇਹਨੇ ਕਿਹੜਾ ਵਕਤ ਕੱਟਿਆ ਤੇ ਉਹਨੇ ਕਿਹੜਾ ਕੱਟਿਆ, ਤੇ ਭਾਈ ਭਾਈ ਦਾ ਕਾਹਤੋਂ ਬੋਲਣਾ ਹਨਾ।
ਪਰਿਵਾਰ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ ਜਾਣੀ। ਹਾਂ, ਹੂੰ ਬਿਲਕੁਲ।
ਇੱਕ ਇੱਕ ਗਾਣਾ ਆਇਆ ਸੀ, ਇੱਕ ਲੱਖਾਂ ਤੁਰੇ ਫਿਰਦੇ ਆ ਰਿਸ਼ਤੇ ਹੋਰ ਜੱਗ ਤੇ, ਪਰ ਵੱਡੇ ਬਾਈ ਵਾਲੀ ਥਾਂ ਨਹੀਂ ਕੋਈ ਲੈ ਸਕਦਾ, ਹਨਾ ਇਹ ਗੱਲਾਂ।
ਇਹ ਦੇਖੋ ਜੀ, ਹੁਣ ਨਾ ਆਪ ਥਾਂ ਨਹੀਂ ਲੈ ਸਕਦੇ। ਇਹ ਇੱਥੇ ਨੱਥੂ ਵਾਲੇ ਤੋਂ ਆਪਣੇ ਰਿਸ਼ਤਾ ਹੋਇਆ, ਜਿਹੜਾ ਮੁੰਡਾ ਬਾਹਰ ਨਿਊਜ਼ੀਲੈਂਡ 'ਚ ਹੈ, ਉਹ ਆਂਦੇ ਵੀ ਅਸੀਂ ਕਿਸੇ ਨੂੰ ਨਹੀਂ ਜਾਣਦੇ ਤੇ ਤੈਨੂੰ ਜਾਣਦੇ।
ਹੂੰ ਹੂੰ ਹੂੰ
ਇੱਕ ਦਿਨ ਵਿੱਚ ਦੀ ਮੁੰਡੇ ਦਾ ਰਿਸ਼ਤਾ ਤੈਅ ਹੋ ਗਿਆ, ਇੱਕ ਦਿਨ ਵਿੱਚ। ਮੈਂ ਖੁਦ ਰਿਸ਼ਤਾ ਲੈ ਕੇ ਆਇਆ ਘਰੋਂ ਜਾ ਕੇ, ਤੇ ਮੇਰਾ ਦਸ ਸਾਲ ਦਾ ਲਿੰਕ ਹੈ ਉਹਨਾਂ ਬੰਦਿਆਂ ਨਾਲ, ਹਨਾ।
ਹੂੰ ਹੂੰ ਹੂੰ
ਵੀ ਜੇ ਆਪਾਂ ਚੰਗੇ ਕੰਮ ਕਰਾਂਗੇ ਨਾ ਤੇ ਚੰਗਾ ਹੁੰਦਾ।
ਹਾਂ ਬਿਲਕੁਲ ਜੀ ਬਿਲਕੁਲ। ਤੇ ਇਹ ਫਿਰ ਆਪਾਂ ਪਚਾਸੀ ਦੀ ਮੈਂ ਦੇ ਦਿਆਂਗੇ, ਉਹ ਝੋਟੀ ਤਾਂ ਨਹੀਂ ਵੇਚਣੀ ਕਰਨੀ ਵਾਲੀ?
ਨਹੀਂ, ਉਹ ਤਾਂ ਆਪਣੀ ਦਿੱਤੀ ਵੀ ਹੈ। ਤੇ ਇੱਕ ਉਹ ਬੇਨਤੀ ਇਹ ਹੈ ਵੀ ਉਹ ਜਿਹੜੀ ਵਹਿੜ ਹੈ ਜਰਸੀ, ਉਹ ਸੰਤਾਂ ਦੇ ਪਰਿਵਾਰ ਚੋਂ ਹੈ, ਉਹ ਬੰਦੇ ਉੱਠ ਕੇ ਬਾਹਰ, ਠੀਕ ਹੈ, ਉਹ ਆਪਣੀ ਆਈ ਸੇਵਾ ਤੇ, ਉਹ ਜਦੋਂ ਆਉਣਗੇ ਆਪਦੀ ਲੈ ਜਾਣਗੇ, ਨਾ ਉਹ ਮੁੱਲ ਲਈ ਹੈ ਨਾ ਉਹ ਵੇਚਣੀ ਹੈ, ਵੀ ਉਹ ਸਾਂਭਣ ਵਾਸਤੇ ਹੈ।
ਹਾਂਜੀ, ਜਰਸੀ। ਹਾਂਜੀ ਹਾਂ ਹੂੰ ਠੀਕ ਆ ਜੀ, ਠੀਕ ਆ ਜੀ, ਠੀਕ ਆ ਵੀ ਮਾਰਾ ਸਾਂਭਣ ਨੂੰ ਲਈ ਸਾਂਭਣੀ।
ਵੀ ਮੈਨੂੰ ਨਾ ਕਾਫੀ ਫੋਨ ਆਉਂਦੇ ਬਾਈ ਉਹ ਵਹਿੜ ਦਾ, ਫਿਰ ਅਗਲਾ ਵੀ ਪਰੇਸ਼ਾਨ ਹੁੰਦਾ ਹੈ।
ਹੂੰ
ਇਹ ਵੀ ਉਹਨਾਂ ਦੇ ਪਰਿਵਾਰ ਚੋਂ ਹੈ ਤੇ ਆਪਣੇ ਕੋਲੇ ਬੱਝੀ ਵੀ ਹੈ ਤੇ ਇਹ ਬੱਝੀ ਰਹੂਗੀ।
ਠੀਕ ਆ। ਇਹਦੇ ਨਾਲੋਂ ਚੰਗੀਆਂ ਹੀ ਆ ਉਹ ਦੋਵੇਂ ਕਿ ਇਹ ਚੀਜ਼ ਹੀ ਆ?
ਨਹੀਂ, ਇਹ ਤਾਂ ਹੋਰ ਚੀਜ਼ ਹੈ।
ਹਾਂ
ਉਹ ਜਿਹੜੀ ਚੀਜ਼ ਹੈ ਨਾ, ਉਹ ਜਿਹੜੀ ਵਹਿੜ ਹੈ, ਜਿਹੜੀ ਉਹਦੀ ਬਰੀਡ ਹੈ, ਕਿਉਂਕਿ ਇੰਨਾ ਕੁ ਤਾਂ ਆਪਾਂ ਨੂੰ ਪਤਾ ਹੀ ਹੈ, ਉਹ ਵੀਹ ਕਿਲੋ ਪਹਿਲੇ ਸੂਏ ਦੁੱਧ ਦੇਊਗੀ, ਹੋ ਸਕਦਾ ਖੀਰੀ ਖੀਰੀ ਸੂਪੇ।
ਹਾਂਜੀ ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਜਿਹੜੇ ਬੰਦਿਆਂ ਨੂੰ ਪਰਖ ਹੈ ਨਾ, ਫਾਰਮ ਵਾਲਿਆਂ ਨੂੰ ਪਰਖ ਹੁੰਦੀ ਹੈ ਜ਼ਿਆਦਾ, ਦੂਜਿਆਂ ਨੂੰ ਵੀ ਪਤਾ ਹੁੰਦਾ ਸਭ ਨੂੰ, ਪਰ ਭਾਅ ਜਮਾਂ ਜਾਇਜ਼ ਦੇਵਾਂਗੇ, ਦੂਜੇ ਭਾਅ 'ਚ ਹੀ ਦੇਵਾਂਗੇ
ਹਾਂ ਹਾਂਜੀ ਹਾਂਜੀ। ਉਹ ਭਾ ਕਿੱਡੇ ਕੁ ਆ ਉਹਨਾਂ ਦੇ? ਭਾ ਭਾ ਕਿੱਡੇ ਕੁ ਉਹਨਾਂ ਦੇ? ਆਈਡੀਆ ਜਿਹਾ ਦੱਸ ਦੇ, ਆਈਡੀਆ ਜਿਹਾ।
ਆਪਾਂ, ਦੋਨੇ ਲੱਖ ਦੀਆਂ ਦੇ ਦਿਆਂਗੇ।
ਠੀਕ ਆ ਬਸ ਓਕੇ। ਲੈ ਵੀ ਮਿੱਤਰੋ, ਦੋਵੇਂ ਲੱਖ ਦੀਆਂ ਮਿਲ ਜਾਣਗੀਆਂ। ਬਾਈ ਨੰਬਰ ਆਪਣਾ ਇਕਾਨਵੇਂ ਜ਼ੀਰੋ, ਠੀਕ ਹੈ ਜੀ, ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਇੱਕ ਸਤਵੰਜਾ ਤਿਹੱਤਰ ਛੱਤੀ।
ਇਹ ਬਾਈ ਜਾਣਕਾਰੀ ਸੀ ਬਾਈ ਸੁਖਮੰਦਰ ਦੇ ਨਾਲ ਢੇਰ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।